ਬਿਲਾਵਲੁ ਮਹਲਾ ਤੀਜਾ। ਪੂਰਾ ਥਾਟੁ ਬਣਾਇਆ ਪੂਰੈ ਵੇਖਹੁ ਏਕ ਸਮਾਨਾ। ਇਸ ਪਰਪੰਚ ਮਹਿ ਸਾਚੇ ਨਾਮ ਕੀ ਵਡਿਆਈ ਮਤਿ ਕੋ ਧਰਹੁ ਗੁਮਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਸੱਤ ਸੌ ਸਤਾਨਵੇਂ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਫਰਮਾਨ ਰਾਗ ਬਿਲਾਵਲ ਦੇ ਵਿੱਚ। ਪਾਤਸ਼ਾਹ ਕਹਿੰਦੇ, ਪੂਰਾ ਥਾਟੁ ਬਣਾਇਆ ਪੂਰੈ ਵੇਖਹੁ ਏਕ ਸਮਾਨਾ। ਪੂਰਾ ਥਾਟੁ ਬਣਾਇਆ ਪੂਰਾ, ਅਰਥਾਤ ਕਿ ਉਸ ਪੂਰੇ ਪਰਮੇਸ਼ਰ ਜੀ ਨੇ ਆ ਜਿਹੜਾ ਜਗਤ ਹੈ, ਵਿਸ਼ਵ ਹੈ, ਸੰਸਾਰ ਹੈ ਜਿਹੜਾ, ਪੂਰੀ ਰਚਨਾ ਰਚੀ ਹੈ, ਪੂਰੀ ਘਾੜਤ ਘੜੀ ਹੈ, ਪੂਰੀ ਬਣਤ ਬਣਾਈ ਹੈ, ਪੂਰਾ ਥਾਟੁ ਬਣਾਇਆ ਹੈ। ਵੇਖੋ ਏਕ ਸਮਾਨਾ। ਮਹਾਰਾਜ ਕਹਿੰਦੇ ਸਾਰੇ ਪਸਾਰੇ ਦੇ ਵਿੱਚ ਉਸ ਪਰਮਪਿਤਾ ਪਰਮੇਸ਼ਰ ਨੂੰ ਇੱਕ ਸਮਾਨ ਕਰਕੇ ਵੇਖਣਾ ਕਰੋ। ਇਹ ਨਹੀਂ ਕਿ ਕਿਤੇ ਵਿਰਲਾ, ਕਿਤੇ ਸੰਘਣਾ, ਕਿਤੇ ਹੈ, ਕਿਤੇ ਨਹੀਂ ਹੈ। ਇੱਕ ਸਮਾਨ ਹੈ ਪਰਮੇਸ਼ਰ। ਉਹਦੀ ਮਰਜ਼ਾਦਾ, ਉਹਦਾ ਹੁਕਮ ਵੀ ਇੱਕ ਸਮਾਨ ਹੀ ਚੱਲ ਰਿਹਾ ਭਾਈ ਸਾਰੇ ਪਸਾਰੇ ਦੇ ਵਿੱਚ। ਸੋ ਮਹਾਰਾਜ ਇਸੇ ਕਰਕੇ ਕਹਿੰਦੇ ਨੇ, ਪੂਰਾ ਥਾਟੁ ਬਣਾਇਆ ਪੂਰੈ ਵੇਖੋ ਏਕ ਸਮਾਨਾ। ਇਸ ਪਰਪੰਚ ਮਹਿ ਸਾਚੇ ਨਾਮ ਕੀ ਵਡਿਆਈ ਮਤ ਕੋ ਧਰੋ ਗੁਮਾਨਾ। ਇਸ ਪਰਪੰਚ ਮਹਿ ਸਾਚੇ ਨਾਮ ਕੀ ਵਡਿਆਈ। ਇਹ ਪੰਜਾਂ ਤੱਤਾਂ ਦੇ ਖਿਲਾਰੇ ਦੇ ਵਿੱਚ, ਜਗਤ ਦੇ ਵਿੱਚ, ਵਿਸ਼ਵ ਦੇ ਵਿੱਚ, ਸੰਸਾਰ ਦੇ ਵਿੱਚ ਜੇ ਭਾਈ ਵਡਿਆਈ ਹੈ ਤਾਂ ਕੇਵਲ ਸੱਚੇ ਨਾਮ ਕਰਕੇ ਹੀ ਵਡਿਆਈ ਹੈ। ਮਤ ਕੋ ਧਰੋ ਗੁਮਾਨਾ, ਮਤਾਂ ਕੋਈ ਗੁਮਾਨ ਧਰੇ। ਮਹਾਰਾਜ ਕਹਿੰਦੇ ਘੁਮੰਡ ਕਰਦਾ ਫਿਰੇ, ਗੁਰੂਰ ਕਰਦਾ ਫਿਰੇ, ਹੰਕਾਰ ਕਰਦਾ ਫਿਰੇ ਆਪਣੇ ਰੂਪ ਆਦਿ ਦਾ, ਆਪਣੇ ਅਹੁਦੇ ਦਾ, ਆਪਣੇ ਰੁਤਬੇ ਦਾ, ਆਪਣੀ ਸਮਰੱਥਾ ਦਾ, ਆਪਣੇ ਤਾਣ ਦਾ, ਬਲ ਸ਼ਕਤੀ ਦਾ, ਆਪਣੀ ਮਾਇਆ ਦਾ, ਆਪਣੀ ਧਨ ਦੌਲਤ ਦਾ, ਮਾਲ ਸਬਾਬ ਦਾ। ਮਹਾਰਾਜ ਕਹਿੰਦੇ ਜੇ ਵਡਿਆਈ ਹੈ ਤਾਂ ਕੇਵਲ ਸੱਚੇ ਨਾਮ ਕਰਕੇ ਵਡਿਆਈ ਹੈ ਭਾਈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਸਤਿਗੁਰ ਕੀ ਜਿਸ ਨੋ ਮਤ ਆਵੈ ਸੋ ਸਤਿਗੁਰ ਮਾਹੇ ਸਮਾਨਾ। ਇਹ ਬਾਣੀ ਜੋ ਜੀਅਹੁ ਜਾਣੈ ਤਿਸ ਅੰਤਰ ਰਵੈ ਹਰਿ ਨਾਮਾ। ਰਹਾਉ। ਸਤਿਗੁਰ ਕੀ ਜਿਸਨੋ ਮਤ ਆਵੈ ਸੋ ਸਤਿਗੁਰ ਮਾਹਿ ਸਮਾਨਾ। ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਨੂੰ ਸਤਿਗੁਰੂ ਪਾਤਸ਼ਾਹ ਜੀਆਂ ਵਾਲੀ ਮੱਤ ਆ ਜਾਂਦੀ ਹੈ ਨਾ, ਜਿਹੜਾ ਵੀ ਗੁਰਮਤਿ ਨੂੰ ਧਾਰਨ ਕਰ ਲੈਂਦਾ ਗੁਰਬਾਣੀ ਦੇ ਵਿੱਚੋਂ, ਸੋ ਸਤਿਗੁਰ ਮਾਹਿ ਸਮਾਨਾ। ਮਹਾਰਾਜ ਕਹਿੰਦੇ ਉਹ ਸਤਿਗੁਰੂ ਪਾਤਸ਼ਾਹ ਜੀਆਂ ਦੇ ਵਿੱਚ ਸਮਾ ਜਾਂਦਾ, ਲੀਨ ਹੋ ਜਾਂਦਾ, ਪਾਤਸ਼ਾਹ ਦੇ ਵਿੱਚ ਗਵਾਚ ਕੇ ਰਹਿ ਜਾਂਦਾ ਭਾਈ, ਪਾਤਸ਼ਾਹ ਦਾ ਰੂਪ ਹੀ ਉਹ ਨਿਬੜਦਾ।
ਮਹਾਰਾਜ ਕਹਿੰਦੇ ਇਹ ਬਾਣੀ ਜੋ ਜੀਉ ਜਾਣੈ, ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਦਿਲੋਂ ਜਾਣ ਲੈਂਦਾ, ਜੀਉ ਜਾਣ ਲੈਂਦਾ ਇਸ ਬਾਣੀ ਨੂੰ, ਗੁਰਬਾਣੀ ਨੂੰ, ਤਿਸ ਅੰਤਰ ਰਵੈ ਹਰਿ ਨਾਮਾ। ਉਹਨੂੰ ਨਾਮ ਲੱਭਣ ਦੇ ਲਈ ਡੇਰਿਆਂ ਤੇ ਧੱਕੇ ਧੋੜੇ ਨਹੀਂ ਖਾਣੇ ਪੈਂਦੇ। ਮਹਾਰਾਜ ਕਹਿੰਦੇ ਉਹਦੇ ਨਾਮ ਹਰੀ ਜੀ ਦਾ, ਉਹਦੇ ਅੰਦਰ ਹਰੀ ਜੀ ਦਾ ਨਾਮ ਪ੍ਰਗਟ ਹੋ ਜਾਂਦਾ ਭਾਈ। ਰਹਾਓ। ਸੋ ਵਿਸ਼ਰਾਮ ਦੇ ਕੇ ਅੱਗੋਂ ਮਹਾਰਾਜ ਦੂਸਰੇ ਪਦੇ 'ਚ ਕਿਰਪਾ ਕਰਦੇ ਨੇ। ਚਹੁ ਜੁਗਾਂ ਕਾ ਹੁਣ ਨਿਬੇੜਾ, ਨਰ ਮਨੁੱਖਾ ਨੂੰ ਏਕ ਨਿਧਾਨਾ। ਜਤ ਸੰਜਮ ਤੀਰਥ ਓਨਾ ਜੁਗਾਂ ਕਾ ਧਰਮ ਹੈ, ਕਲ ਮਹਿ ਕੀਰਤ ਹਰ ਨਾਮਾ। ਚਹੁ ਜੁਗਾਂ ਕਾ ਹੋਣ ਨਿਬੇੜਾ, ਨਰ ਮਨੁੱਖਾਂ ਨੂੰ ਏਕ ਨਿਧਾਨਾ। ਚੌਹਾਂ ਯੁੱਗਾਂ ਦੇ ਵਿੱਚ ਕੀਤੇ ਹੋਏ ਕਰਮਾਂ ਅਥਵਾ ਭਗਤੀ ਦਾ ਨਿਬੇੜਾ ਅਰਥਾਤ ਨਿਤਾਰਾ ਜਾਂ ਫੈਸਲਾ ਹੁਣ ਹੋਵੇਗਾ। ਨਰ ਮਨੁੱਖਾਂ ਨੂੰ ਏਕ ਨਿਧਾਨਾ। ਮਹਾਰਾਜ ਕਹਿੰਦੇ ਨਰਾਂ ਨੂੰ, ਮਨੁੱਖਾਂ ਨੂੰ, ਭਾਵ ਕਿ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਇੱਕ ਪਾਤਸ਼ਾਹ ਜੀ ਨੇ ਹੁਣ ਖਜ਼ਾਨਾ ਬਖਸ਼ਿਆ, ਜਾਂ ਫਿਰ ਨਰ ਮਨੁੱਖਾਂ ਨੂੰ ਏਕ ਨਿਧਾਨਾ ਪਾਠ ਵੀ ਕੀਤਾ ਜਾਂਦਾ। ਮਨੁੱਖਾ ਜਿਹੜਾ ਇਸਤਰੀ ਦੇ ਲਈ ਵਰਤਿਆ ਜਾਂਦਾ ਕਿ ਨਰਾਂ ਔਰ ਇਸਤਰੀਆਂ ਨੂੰ ਇੱਕ ਨਾਮ ਰੂਪੀ ਖਜ਼ਾਨਾ ਬਖਸ਼ ਦਿੱਤਾ, ਨਿਧਾਨਾ ਬਖਸ਼ ਦਿੱਤਾ ਪਾਤਸ਼ਾਹ ਜੀ ਨੇ। ਹੁਣ ਚੌਹਾਂ ਯੁੱਗਾਂ 'ਚ ਕੀਤੇ ਹੋਏ ਕਰਮਾਂ ਤੋਂ ਨਿਵਰਤੀ ਵੀ ਹੋਵੇਗੀ, ਚੌਹਾਂ ਯੁੱਗਾਂ 'ਚ ਕੀਤੀ ਹੋਈ ਭਗਤੀ ਦਾ ਫੈਸਲਾ ਵੀ ਹੁਣ ਹੋਵੇਗਾ। ਚੌ ਜੁਗਾਂ ਕਾ ਹੁਣ ਨਿਬੇੜਾ, ਨਰ ਮਨੁੱਖਾਂ ਨੂੰ ਏਕ ਨਿਧਾਨਾ। ਜਾਤ ਸੰਜਮ ਤੀਰਥ ਓਨਾ ਜੁਗਾ ਕਾ ਧਰਮ ਹੈ, ਕਲ ਮਹਿ ਕੀਰਤ ਹਰ ਨਾਮਾ। ਜਾਤ ਸੰਜਮ ਤੀਰਥ ਉਹਨਾਂ ਜੁਗਾਂ ਕਾ ਧਰਮ ਹੈ, ਕੇਵਲ ਤੇ ਕੇਵਲ ਜਾਤ ਅਰਥਾਤ ਬ੍ਰਹਮਚਰਜ ਰੱਖਣਾ, ਬਹੁਤ ਜ਼ਿਆਦਾ ਸੰਜਮ ਪਾਲਣਾ, ਜੈਨੀਆਂ ਵਾਂਗੂ ਜਿਵੇਂ ਮੂੰਹ ਤੇ ਟਾਕੀਆਂ ਬੰਨ੍ਹੀਆਂ, ਪੈਰਾਂ 'ਚੋਂ ਜੋੜੇ ਲਾਹ ਦਿੱਤੇ, ਭਗਵੈ ਵੇਸ ਪ੍ਰਭ ਮੁਕਤ ਨਾ ਹੋਏ, ਬਹੁਤ ਸੰਜਮ ਸ਼ਾਂਤ ਨਾ ਪਾਵੈ ਕੋਈ, ਜਿਹਨੂੰ ਪਾਤਸ਼ਾਹ ਕਹਿੰਦੇ ਨੇ। ਔਰ ਤੀਰਥਾਂ ਤੇ ਇਸ਼ਨਾਨ ਕਰਦੇ ਫਿਰਨਾ, ਮਹਾਰਾਜ ਕਹਿੰਦੇ ਪਹਿਲੇ ਯੁੱਗਾਂ ਦੇ ਧਰਮ ਨੇ, ਸਤਯੁਗ ਤ੍ਰੇਤੇ ਔਰ ਦੁਆਪਰ ਦੇ ਧਰਮ ਨੇ ਇਹ ਭਾਈ। ਕਲ ਮਹਿ ਕੀਰਤ ਹਰ ਨਾਮਾ, ਕਲਯੁਗ ਦੇ ਵਿੱਚ ਕੇਵਲ ਤੇ ਕੇਵਲ ਹਰੀ ਦੇ ਨਾਮ ਦੀ ਕੀਰਤੀ ਕਰਨੀ, ਉਹਦੇ ਨਾਮ ਦੀ ਵਡਿਆਈ ਕਰਨੀ, ਮਹਾਰਾਜ ਕਹਿੰਦੇ ਇਹੀ ਧਰਮ ਉੱਤਮ ਹੈ ਕਲਯੁਗ ਦੇ ਵਿੱਚ। ਜਾਤ ਸੰਜਮ ਤੀਰਥ ਉਹਨਾਂ ਜੁਗਾ ਕਾ ਧਰਮ ਹੈ, ਕਲ ਮਹਿ ਕੀਰਤ ਹਰ ਨਾਮਾ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜੁਗ ਜੁਗ ਆਪੋ ਆਪਣਾ ਧਰਮ ਹੈ, ਸੋਧ ਦੇਖੋ ਵੇਦ ਪੁਰਾਨਾ। ਗੁਰਮੁਖ ਜਿਨੀ ਧਿਆਇਆ ਹਰ ਹਰ, ਜਗ ਤੇ ਪੂਰੇ ਪਰਵਾਨਾ।
ਜੁਗ ਜੁਗ ਆਪੋ ਆਪਣਾ ਧਰਮ ਹੈ ਸੋਧ ਦੇਖੋ ਵੇਦ ਪੁਰਾਨਾ। ਬੇਸ਼ੱਕ ਵੇਦਾਂ ਤੇ ਪੁਰਾਣਾਂ ਨੂੰ ਸੋਧ ਸੋਧ ਕੇ ਦੇਖ ਲਓ, ਪੜ੍ਹ ਕੇ ਵਿਚਾਰ ਕੇ ਦੇਖ ਲਓ, ਘੋਖ ਕੇ ਪੜਤਾਲ ਕੇ ਵੇਖ ਲਓ, ਹਰ ਯੁੱਗ ਦੇ ਵਿੱਚ ਆਪੋ ਆਪਣਾ ਧਰਮ ਹੀ ਪ੍ਰਚਲਿਤ ਰਿਹਾ, ਮਸ਼ਹੂਰ ਰਿਹਾ। ਜਿਵੇਂ ਭਗਤ ਰਵਿਦਾਸ ਜੀਆਂ ਦਾ ਕਥਨ ਹੈ ਨਾ, ਗੌੜੀ ਰਾਗ ਦੇ ਵਿੱਚ ਆਪਾਂ ਵਿਚਾਰ ਆਏ, ਮਹਾਰਾਜ ਕਹਿੰਦੇ ਸਤਯੁਗ ਸਤ ਤੇਤਾ ਜੱਗੀ ਦੁਆਪਰ ਪੂਜਾ ਚਾਰ, ਤੀਨੋਂ ਯੁੱਗ ਤੀਨੋਂ ਦਿੜੈ ਕਲ ਕੇਵਲ ਨਾਮ ਆਧਾਰ। ਸਤਯੁਗ ਦੇ ਵਿੱਚ ਸੱਤ ਆਦਿ ਦੀ ਪ੍ਰਧਾਨਤਾ ਸੀ, ਤ੍ਰੇਤੇ ਯੁੱਗ ਦੇ ਵਿੱਚ ਯੱਗਾਂ ਦੀ ਪ੍ਰਧਾਨਤਾ ਸੀ, ਦੁਆਪਰ ਯੁੱਗ ਦੇ ਵਿੱਚ ਦੇਵੀ ਦੇਵਤਿਆਂ ਦੀ ਪੂਜਾ ਤੇ ਆਚਾਰ ਅਰਥਾਤ ਕਰਮਾਂ ਕਾਂਡਾਂ ਦੀ ਪ੍ਰਧਾਨਤਾ ਸੀ। ਤਿੰਨਾਂ ਯੁੱਗਾਂ ਦੇ ਵਿੱਚ ਤਿੰਨ ਤਰ੍ਹਾਂ ਦੇ ਧਰਮ ਦ੍ਰਿੜ ਕਰਵਾਏ ਗਏ। ਕਲਯੁੱਗ 'ਚ ਕੇਵਲ ਤੇ ਕੇਵਲ ਮਹਾਰਾਜ ਕਹਿੰਦੇ ਨਾਮ ਦੀ ਮਹਿਮਾ ਹੈ, ਨਾਮ ਦਾ ਹੀ ਆਧਾਰ ਓਟ ਆਸਰਾ ਹੈ। ਸੋ ਇੱਥੇ ਵੀ ਪਾਤਸ਼ਾਹ ਕਹਿੰਦੇ ਜੁਗ ਜੁਗ ਆਪੋ ਆਪਣਾ ਧਰਮ ਹੈ, ਸੋਧ ਦੇਖੋ ਵੇਦ ਪੁਰਾਨਾ। ਗੁਰਮੁਖ ਜਿਨੀ ਧਿਆਇਆ ਹਰ ਹਰ ਜਗ ਤੇ ਪੂਰੇ ਪਰਵਾਨਾ। ਗੁਰਮੁਖ ਜਿਨੀ ਧਿਆਇਆ ਹਰ ਹਰ। ਹੁਣ ਕਲਯੁੱਗ ਦੇ ਵਿੱਚ ਜਿਹੜੇ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਉਸ ਹਰੀ ਹਰੀ ਨੂੰ ਮਨ ਕਰਕੇ ਧਿਆਉਣਾ ਕੀਤਾ ਨਾ, ਜੱਗ ਤੇ ਪੂਰੇ ਪਰਵਾਨਾ, ਸਾਰੇ ਜਗਤ ਦੇ ਵਿੱਚ ਵਿਸ਼ਵ ਦੇ ਵਿੱਚ ਕੇਵਲ ਤੇ ਕੇਵਲ ਉਹੀ ਗੁਰਮੁਖ ਗੁਰੂ ਪਿਆਰੇ ਪੂਰੇ ਨੇ, ਉਹੀ ਪਰਵਾਨ ਨੇ ਪਾਤਸ਼ਾਹ ਜੀ ਨੂੰ ਜਿਹੜੇ ਨਾਮ ਨੂੰ ਧਿਆਉਣਾ ਕਰਦੇ ਨੇ। ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ, ਕੇਵਲ ਗੋਬਿੰਦ ਜੀ ਦੇ ਗੁਣਾਂ ਨੂੰ ਗਾਉਣਾ ਹੀ ਕਲਯੁੱਗ ਦੇ ਵਿੱਚ ਸਭ ਤੋਂ ਵੱਡਾ ਪੁੰਨ ਹੈ, ਔਰ ਉਹੀ ਗੁਰਮੁਖ ਗੁਰੂ ਪਿਆਰੇ ਪਰਵਾਨ ਨੇ ਜਿਹੜੇ ਨਾਮ ਨੂੰ ਜਪਣਾ ਕਰਦੇ ਨੇ ਭਾਈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿਤ ਨਾਨਕ ਸੱਚੇ ਸਿਉ ਪ੍ਰੀਤ ਲਾਏ, ਚੂਕੈ ਮਨ ਅਭਿਮਾਨਾ। ਕਹਿਤ ਸੁਣਤ ਸਭੈ ਸੁਖ ਪਾਵੈ, ਮਾਨਤ ਪਾਹੇ ਨਿਧਾਨਾ। ਕਹਿਤ ਨਾਨਕ ਸੱਚੇ ਸਿਉ ਪ੍ਰੀਤ ਲਾਏ, ਕਹਿੰਦੇ ਨੇ ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿ ਭਾਈ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਉਸ ਸੱਚੇ ਪਿਤਾ ਪਰਮਾਤਮਾ ਦੇ ਨਾਲ ਪ੍ਰੀਤ ਲਾ ਲੈਂਦੇ ਨੇ, ਪ੍ਰੇਮ ਪਾ ਲੈਂਦੇ ਨੇ, ਚੂਕੈ ਮਨ ਅਭਿਮਾਨਾ, ਉਹਨਾਂ ਦੇ ਮਨ ਦਾ ਅਭਿਮਾਨ, ਘਮੰਡ, ਗਰੂਰ, ਹੰਕਾਰ, ਹਉਮੈ ਚੁੱਕਿਆ ਜਾਂਦਾ ਹੈ। ਕਹਿੰਦੇ ਕਹਿਤ ਸੁਣਤ ਸਭੇ ਸੁਖ ਪਾਵੈ, ਮਾਨਤ ਪਾਹੇ ਨਿਧਾਨਾ। ਤੇ ਇਸ ਗੁਰਬਾਣੀ ਨੂੰ ਕਹਿਣ ਵਾਲੇ ਵੀ ਤੇ ਸੁਣਨ ਵਾਲੇ ਵੀ ਸਾਰੇ ਸੁੱਖ ਪਾਉਂਦੇ ਨੇ। ਅਤੇ ਮਹਾਰਾਜ ਕਹਿੰਦੇ ਮਾਨਤ ਪਾਹੇ ਨਿਧਾਨਾ, ਤੇ ਜਿਹੜੇ ਇਸ ਗੁਰਬਾਣੀ ਦੀ, ਇਸ ਨਾਮ ਦੀ ਮਾਨਤਾ ਕਰਦੇ ਨੇ ਨਾ, ਮਹਾਰਾਜ ਕਹਿੰਦੇ ਉਹ ਨਿਧਾਨਾ ਅਰਥਾਤ ਨਿਧੀਆਂ ਦਾ ਘਰ, ਭਾਵ ਨਾਮ ਰੂਪੀ ਖਜ਼ਾਨਾ ਪਾ ਲੈਂਦੇ ਨੇ ਭਾਈ। ਕਹਿਤ ਨਾਨਕ ਸੱਚੇ ਸਿਉ ਪ੍ਰੀਤ ਲਾਏ, ਚੂਕੈ ਮਨ ਅਭਿਮਾਨਾ। ਕਹਿਤ ਸੁਣਤ ਸਭੈ ਸੁਖ ਪਾਵੈ, ਮਾਨਤ ਪਾਹੇ ਨਿਧਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।